Bhai Mehal Singh Babbar ਦੇ ਚਲਾਣੇ ਦੀ ਖਬਰ ਮਗਰੋਂ ਬੜਾ ਅਫਸੋਸ ਹੋਇਆ ਕਿ ਸਾਡੀ ਸਿੱਖ ਕੌਮ ਨੂੰ ਉਹਨਾਂ ਬਾਰੇ ਬਹੁਤਾ ਪਤਾ ਹੀ ਨਹੀਂ। ਇੱਕ ਸੱਜਣ ਤਾਂ ਇਹ ਸੁਣ ਕੇ ਹੈਰਾਨ ਸੀ ਕਿ bhai mehal singh babber ਤੇ bhai sukhdev singh babber ਸਕੇ ਭਰਾ ਹਨ। ਕੱਲ੍ਹ ਪ੍ਰੈਸ ਨਾਲ ਸੰਬੰਧਿਤ ਸੱਜਣ ਜਦ ਗੱਲਬਾਤ ਕਰਦੇ ਸੀ ਤਾਂ ਉਹਨਾਂ ਨੂੰ ਭਾਰਤੀ ਨਿਜ਼ਾਮ ਦੇ ਫਰਾਂਸ ਸਰਕਾਰ ਨੂੰ ਭੇਜੇ ਡੋਜ਼ੀਅਰ ਵਿੱਚ ਭਾਈ ਸਾਹਿਬ ਬਾਰੇ ਲਿਖੀਆਂ ਝੂਠੀਆਂ ਗੱਲਾਂ ਦਾ ਬਹੁਤ ਯਕੀਨ ਸੀ, ਜਦ ਕਿ ਹਕੀਕਤ ਬਾਰੇ ਉਹ ਅਣਜਾਣ ਸੀ। ਬੜਾ ਔਖਾ ਸਮਝਾਇਆ ਕਿ ਫਰਾਂਸ ਤੋਂ ਭਾਈ ਸਾਹਿਬ ਦੀ ਹਵਾਲਗੀ ਕਰਵਾਉਣ ਲਈ ਭਾਰਤ ਨੇ ਫਰਾਂਸ ਸਰਕਾਰ ਨੂੰ ਭਾਈ ਮਹਿਲ ਸਿੰਘ ਨੂੰ ਭੈੜੇ ਤੋਂ ਭੈੜਾ ਹੀ ਦਰਸਾਉਣਾ ਸੀ। ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਉਣ ਵਾਲੇ ਕੌਮੀ ਪਰਵਾਨਿਆਂ ਬਾਰੇ ਸਾਡੀ ਕੌਮ ਦਾ ਰਵੱਈਆ ਉਹ ਨਹੀਂ ਜੋ ਹੋਣਾ ਚਾਹੀਦਾ ਹੈ। ਜਦ ਭਾਈ ਗਜਿੰਦਰ ਸਿੰਘ ਸੋਸ਼ਲ ਮੀਡੀਆ ਉੱਤੇ ਹਾਜ਼ਰੀ ਲਵਾਉਣ ਲੱਗੇ ਸੀ ਤਾਂ ਮੈਂ ਕਿਹਾ ਸੀ ਕਿ ਚਲੋ ਇਸ ਬਹਾਨੇ ਕੁਝ ਲੋਕਾਂ ਨੂੰ ਤੁਹਾਡਾ ਪਤਾ ਲੱਗਦਾ ਰਹੇਗਾ, ਪਰ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਬਾਰੇ ਕਮੈਂਟ ਕਰਨ ਵੇਲੇ ਬਹੁਤ ਸਾਰੇ ਸਿੱਖ ਕਮੀਨਗੀ ਦੀ ਸਭ ਤੋਂ ਹੇਠਲੀ ਤਹਿ ਮੌਜ ਨਾਲ ਹੀ ਲੰਘ ਜਾਂਦੇ ਰਹੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਉਹਨਾਂ ਦੇ ਮਾਪਿਆਂ ਨੇ ਧਰਮ, ਕੌਮ, ਪੰਥ, ਕੁਰਬਾਨੀ, ਜ਼ੁਲਮ, ਇਨਸਾਫ, ਸੰਘਰਸ਼ ਵਰਗੇ ਵਿਸ਼ੇ ਕਦੇ ਸਿਖਾਏ ਹੀ ਨਹੀਂ। ਇਹਨਾਂ ਨੂੰ ਫਿਲਮਾਂ ਗਾਉਣ ਵਾਲਿਆਂ ਤੇ ਹੋਰ ਕੰਜਰਖਾਨੇ ਦਾ ਸਭ ਪਤਾ, ਅਯਾਸ਼ੀ, ਨਸ਼ੇ, ਮਸਤੀ ਦਾ ਪਤਾ, ਲੰਡਰਪੁਣਾ ਆਉਂਦਾ, ਪਰ ਕੌਮ ਦੇ ਮਸਲਿਆਂ ਤੇ ਮੁੱਦਿਆਂ ਦਾ ਕੱਖ ਨਹੀਂ ਪਤਾ। ਮਾਂ ਹੀ ਕੁਚੱਜੀ ਹੋਵੇ ਤਾਂ ਔਲਾਦ ਫੇਰ ਕੌਮੀ ਪਰਵਾਨਿਆਂ ਨੂੰ ਕੀ ਸਮਝੇਗਾ? ਜਿਹੜੇ ਸਿੱਖਾਂ ਨੂੰ ਚਿੱਤ ਚੇਤਾ ਹੀ ਨਹੀਂ ਕਿ ਭਾਈ ਵਧਾਵਾ ਸਿੰਘ, ਭਾਈ ਰਣਜੀਤ ਸਿੰਘ ਨੀਟਾ ਤੇ ਹੋਰ ਸਿੰਘ ਕਾਹਦੇ ਲਈ ਜ਼ਫਰ ਜਾਲ ਰਹੇ ਨੇ, ਉਹਨਾਂ ਦੀ ਕੀ ਗੱਲ ਕਰੀਏ? ਜਿਹੜੇ ਸਿੰਘ 1978 ਤੋਂ ਚਲੇ ਸੰਘਰਸ਼ ਵਿੱਚ ਸਿਰਾਂ ਉੱਤੇ ਕਫਨ ਬੰਨ੍ਹ ਕੇ ਆਪਦੇ ਫਰਜ਼ ਨਿਭਾਉਣ ਨਿਕਲੇ ਸੀ, ਉਹਨਾਂ ਨੂੰ ਕਦੇ ਆਪਦਾ ਨਾਮ ਬਣਾਉਣ ਦਾ ਖਿਆਲ ਹੀ ਨਹੀਂ ਸੀ। ਪਰ ਹੁਣ ਰਿਵਾਜ ਹੀ ਇਹ ਹੈ ਕਿ ਲੋਕਾਂ ਵਿੱਚ ਆਪ ਦੀ ਚਰਚਾ ਕਰਵਾਉਣੀ ਹੈ ਕਿ ਸਿੱਖ ਸੰਘਰਸ਼ ਨੂੰ ਭੰਡੋ, ਮੀਡੀਆ ਵਿੱਚ ਕੇਂਦਰ ਬਿੰਦੂ ਬਣ ਜਾਵੋਗੇ। ਖਾੜਕੂ ਸੰਘਰਸ਼ ਨੂੰ ਛੁਟਿਆਉਣ ਲਈ ਭਾਰਤੀ ਨਿਜ਼ਾਮ ਦੇ ਹਥਕੰਡਿਆਂ ਦਾ ਤਾਂ ਪਤਾ ਹੀ ਹੈ, ਪਰ ਆਪਦੇ ਆਪ ਨੂੰ ਸਭ ਤੋਂ ਮਹਾਨ ਸਿੱਖ ਦਰਸਾਉਣ ਵਾਲੇ ਅੱਬਲ ਜਦ ਉਹੀ ਕਰਤੂਤ ਕਰਨ ਤਾਂ ਮਨ ਵਿੱਚ ਖਿਆਲ ਆ ਜਾਂਦਾ ਹੈ ਕਿ ਜੇ ਕਿਸੇ ਜੁਝਾਰੂ ਨੇ ਜਵਾਬ ਦੇ ਦਿੱਤਾ, ਫਿਰ ਭਰਾ ਮਾਰੂ ਜੰਗ ਦਾ ਰਾਗ ਅਲਾਪਣ ਬਹਿ ਜਾਣਾ। ਨੀਚ ਬਿਰਤੀ ਵਾਲਿਓ, ਖਾਲਿਸਤਾਨ ਨੂੰ ਸਮਰਪਿਤ ਆਪਦੇ ਫਰਜ਼ ਨਿਭਾਉਣ ਵਾਲੇ ਸਿਰਲੱਖ ਸੂਰਮਿਆਂ ਨੂੰ ਤੁਹਾਡੀ ਲੋੜ ਨਹੀਂ। ਜੇ ਤੁਸੀਂ ਹੱਕ ਵਿੱਚ ਨਾ ਬੋਲੋ ਤਾਂ ਵੀ ਧੰਨਵਾਦ, ਪਰ ਕੌਮ ਦੇ ਨਾਇਕਾਂ ਨੂੰ ਐਵੇਂ ਕਿਸੇ ਚਵਲ ਦੀ ਭਕਾਈ ਮਗਰ ਲੱਗ ਕੇ ਭੰਡੀ ਜਾਣਾ, ਇਹਦੇ ਨਾਲੋਂ ਨੀਚਤਾ ਵੀ ਕੋਈ ਨਹੀਂ। ਇਹ ਹੋਰ ਗੱਲ ਦੇਖੀ ਕਿ ਜਿਹੜੇ ਆਪਦੇ ਆਪ ਨੂੰ ਖੱਬੀ ਖਾਨ ਸਮਝਦੇ ਆ, ਉਹ ਖਾਲਿਸਤਾਨ ਸੂਰਮਿਆਂ ਖਿਲਾਫ ਜਿਉਂਦੇ ਜੀ ਤਾਂ ਲੋਕਾਂ ਨੂੰ ਗੁੰਮਰਾਹ ਕਰੀ ਜਾਣਗੇ, ਪਰ ਜਦ ਸਿੰਘ ਅਕਾਲ ਚਲਾਣੇ ਕਰ ਜਾਣ, ਫਿਰ ਸੋਸ਼ਲ ਮੀਡੀਆ ਉੱਤੇ ਸਭ ਤੋਂ ਭਾਵਨਾਤਮਕ ਪੋਸਟ ਲਿਖਣਗੇ, ਜਿਵੇਂ ਉਸ ਦੀ ਬੜੀ ਕਦਰ ਕਰਦੇ ਰਹੇ ਹੋਣ। ਸੰਗਤ ਨਿਰਣਾ ਕਰ ਸਕਦੀ ਹੈ ਕਿ ਜਿਹੜੇ ਲੋਕ ਸੰਘਰਸ਼ੀਲ ਸਿੰਘਾਂ ਖਿਲਾਫ ਭਕਾਈ ਮਾਰ ਕੇ ਇਹੋ ਜਿਹਾ ਮਾਹੌਲ ਸਿਰਜਣ ਤਾਂ ਕਿ ਆਮ ਸਿੱਖ ਲਾਈਲੱਗ ਬਣ ਕੇ ਕੌਮੀ ਨਾਇਕਾਂ ਵਿਰੁੱਧ ਨਫ਼ਰਤ ਨਾਲ ਭਰ ਜਾਣ, ਜਦ ਉਹ ਲੋਕ ਉਹਨਾਂ ਸੂਰਮਿਆਂ ਦੇ ਚਲਾਣੇ ਮਗਰੋਂ ਉਹਨਾਂ ਲਈ ਵਧੀਆ ਤੋਂ ਵਧੀਆ ਪੋਸਟ ਲਿਖਦੇ ਨੇ, ਤਾਂ ਇਸ ਦੋਗਲੇਪਣ ਦਾ ਕੀ ਕਰੀਏ? ਜਿਹੜੇ ਲੋਕ ਦਿਨ ਰਾਤ ਖਾੜਕੂ ਸੰਘਰਸ਼ ਨੂੰ ਭੰਡਦੇ ਨੇ, ਖਾੜਕੂਆਂ ਨੂੰ ਭਰਾਵਾਂ ਦਾ ਕਾਤਲ, ਸਿਰਫਿਰਿਆਂ ਦਾ ਟੋਲਾ ਦੱਸਦੇ ਨੇ, ਉਹਨਾਂ ਦਾ ਗਲੀਜ਼ ਚਿਹਰਾ ਹਰ ਵੇਰ ਬੇਨਕਾਬ ਹੁੰਦਾ ਹੈ। ਪਰ ਨਹੀਂ, ਆਮ ਸਿੱਖ ਨੂੰ ਕਦ ਸਮਝ ਆਊਗੀ ਕਿ ਇਹ ਜਿਨ੍ਹਾਂ ਮਗਰ ਲੱਗ ਕੇ ਤੁਸੀਂ ਸਿੱਖ ਜੁਝਾਰੂਆਂ ਖਿਲਾਫ ਕਮਲ ਮਾਰਨ ਲੱਗ ਪੈਂਦੇ ਹੋ, ਇਹ ਤਾਂ ਅਗਲ ਚਲਾਣਾ ਸੁਣਨ ਸਾਰ ਪੌਣ ਕੁੱਕੜ ਵਾਂਗ ਰੁੱਖ ਬਦਲ ਲੈਂਦੇ ਹਨ। ਕੀ ਇਹ ਯੋਧੇ ਜਿਉਂਦੇ ਜੀ ਹੀ ਚੁਭਦੇ ਹਨ? ਤਾਂ ਹੀ ਉਹਨਾਂ ਖਾੜਕੂ ਸੂਰਮਿਆਂ ਨੂੰ ਕੁਝ ਨਹੀਂ ਕਿਹਾ ਜਾਂਦਾ ਜਿਹੜੇ ਉਸ ਮੌਕੇ ਸ਼ਹਾਦਤ ਪਾ ਗਏ, ਪਰ ਜਿਹੜੇ ਫੜੇ ਗਏ ਤੇ ਬਚ ਗਏ ਉਹਨਾਂ ਨੂੰ ਭੰਡਿਆ ਜਾਂਦਾ। ਖਾਲਿਸਤਾਨ ਦੇ ਸੰਘਰਸ਼ ਵਿੱਚ ਸਰਗਰਮ ਰਹੇ ਜਿਹੜੇ ਜੁਝਾਰੂਆਂ ਨੂੰ ਹੁਣ ਭੰਡਿਆ ਜਾਂਦਾ ਹੈ, ਜਿੱਦਣ ਉਹ ਸਵਾਸ ਤਿਆਗ ਗਏ, ਸ਼ਰਧਾਂਜਲੀ ਉਹਨਾਂ ਨੂੰ ਵੀ ਦੇ ਦੇਣਗੇ। ਕਿਹੋ ਜਿਹੀ ਕੌਮ ਹੈ, ਜਿਉਂਦੇ ਜੀ ਸੰਤਾਪ ਦੇਣ ਲਈ ਹਰ ਲੰਡਨ ਬੁੱਚੀ ਸਰਗਰਮ ਹੈ। ਨਕਲੀ ਫੇਸਬੁੱਕ ਖਾਤੇ ਬਣਾ ਕੇ ਪੂਰੀ ਲਹਿਰ ਚਲਾਈ ਜਾਂਦੀ ਹੈ ਕਿ ਉਹ ਸਿੰਘ ਇੱਕ ਪਲ ਵੀ ਚੈਨ ਨਾਲ ਨਾ ਰਹਿ ਸਕੇ। ਬਿਰਧ ਉਮਰ, ਬਿਮਾਰੀਆਂ ਤੇ ਪਰਿਵਾਰ ਤੋਂ ਦੂਰ ਜਲਾਵਤਨੀਆਂ ਭੁਗਤ ਰਹੇ ਉਹ ਸਿੱਖ ਜਦ ਚੜ੍ਹਾਈ ਕਰ ਜਾਵੇ, ਫਿਰ ਬੜਾ ਪਿਆਰ ਆ ਜਾਂਦਾ। ਕੋਈ ਅਕਲ ਦਾ ਇਲਾਜ ਕਰੋ ਸਿੱਖੋ, ਉਹਨਾਂ ਨੂੰ ਪਛਾਣੋ ਜਿਨ੍ਹਾਂ ਦਾ ਨਿਸ਼ਾਨਾ ਤੁਹਾਡੇ ਤੋਂ ਤੁਹਾਡੀ ਹੀ ਕੌਮ ਦੇ ਯੋਧਿਆਂ ਨੂੰ ਮਾੜਾ ਕਹਾਉਣਾ ਹੈ। ਜਦ ਕਿਸੇ ਦੇ ਦਿਲ ਦਿਮਾਗ ਵਿੱਚ ਕਿਸੇ ਲਹਿਰ ਖਿਲਾਫ ਵਿਚਾਰ ਭਾਰੂ ਹੋਣ, ਫੇਰ ਉਹ ਸ਼ਖਸ ਉਸ ਲਹਿਰ ਦੇ ਮਹਾਨਾਇਕਾਂ ਬਾਰੇ ਜਾਣਕਾਰੀ ਲੈਣ ਦੀ ਲੋੜ ਹੀ ਨਹੀਂ ਸਮਝਦਾ। ਇਹੀ ਕੁਝ ਸਾਡੀ ਕੌਮ ਨਾਲ ਵਾਪਰ ਰਿਹਾ ਹੈ। ਪਿਛਲੇ 5-7 ਸਾਲ ਤੋਂ ਖਾੜਕੂ ਸੰਘਰਸ਼ ਖਿਲਾਫ ਜਿਵੇਂ ਭੰਡੀ ਪ੍ਰਚਾਰ ਕਰਨ ਵਾਲਿਆਂ ਨੂੰ ਪਲੇਟਫਾਰਮ ਦੇ ਕੇ ਉਭਾਰਿਆ ਗਿਆ, ਜਿਸ ਤਰ੍ਹਾਂ ਇਹਨਾਂ ਨੇ ਕੌਮ ਸੂਰਮਿਆਂ ਪ੍ਰਤੀ ਲੋਕਾਂ ਦੇ ਮਨਾਂ ਵਿੱਚ ਨਫ਼ਰਤ ਪੈਦਾ ਕੀਤੀ, ਹਰ ਸਿੱਖ ਦੇ ਮਨ ਵਿੱਚ ਖਾਲਿਸਤਾਨੀ ਸਫਾ ਦੇ ਉਲਟ ਬਿਰਤਾਂਤ ਖੜ੍ਹਾ ਕੀਤਾ ਗਿਆ, ਉਸ ਦੀ ਪ੍ਰਾਪਤੀ ਬਾਰੇ ਤਾਂ ਕਦੇ ਭਾਰਤੀ ਹਕੂਮਤ ਨੇ ਵੀ ਨਹੀਂ ਸੋਚਿਆ ਹੋਣਾ। ਜਿਹੜਾ ਕੰਮ ਭਾਰਤੀ ਹਕੂਮਤ ਨੇ ਆਪਦੀਆਂ ਏਜੰਸੀਆਂ ਰਾਹੀਂ ਕਰਨਾ ਸੀ, ਸਾਡੀ ਕੌਮ ਦਾ ਇਹ ਬਹੁਤਾ ਸਿਆਣਾ ਬ੍ਰਿਗੇਡ ਆਪੇ ਕਰੀ ਜਾਂਦਾ। ਨਾਲੇ 24 ਘੰਟੇ ਸੰਘਰਸ਼ ਖਿਲਾਫ ਕੂੜ ਪ੍ਰਚਾਰ ਕਰੀ ਜਾਣਗੇ, ਨਾਲੇ ਆਪਦੇ ਆਪ ਨੂੰ ਕੌਮ ਲਈ ਸਭ ਤੋਂ ਵੱਧ ਸਮਰਪਿਤ ਦਰਸਾਈ ਜਾਣਗੇ। ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਇਤਿਹਾਸ ਬੜਾ ਬੇਲਾਗ ਤੇ ਬੇਰਹਿਮ ਹੁੰਦਾ ਹੈ। ਸਿੱਖ ਸੰਘਰਸ਼ ਨੂੰ ਸਮਰਪਿਤ ਸਿੱਖ ਇਤਿਹਾਸ ਵਿੱਚ ਆਪ ਦਾ ਨਾਮ ਸੁਨਹਿਰੀ ਸ਼ਬਦਾਂ ਵਿੱਚ ਦਰਜ ਕਰਵਾ ਗਏ ਹਨ। ਉਹਨਾਂ ਦੀ ਹਮਾਇਤ ਕਰਨੇ ਵਾਲਿਆਂ ਨੂੰ ਵੀ ਇਤਿਹਾਸ ਨਹੀਂ ਭੁੱਲੇਗਾ, ਪਰ ਇਤਿਹਾਸ ਉਹਨਾਂ ਖਾਲਿਸਤਾਨ ਦੇ ਦੁਸ਼ਮਣ ਖਾਲਿਸਤਾਨੀਆਂ ਨੂੰ ਵੀ ਨਹੀਂ ਭੁੱਲੇਗਾ, ਜਿਨ੍ਹਾਂ ਨੇ ਲਹਿਰ ਦੇ ਹਿੱਤਾਂ ਦੇ ਉਲਟ ਕੰਮ ਕੀਤਾ ਤੇ ਆਪ ਦੀਆਂ ਸੋੜੀਆਂ ਸੋਚਾਂ ਵਿੱਚੋਂ ਆਮ ਸਿੱਖਾਂ ਨੂੰ ਸੰਘਰਸ਼ ਦੇ ਉਲਟ ਭੁਗਤਣ ਲਈ ਤਿਆਰ ਕੀਤਾ। ਜੇ ਅੱਜ ਖਾਲਿਸਤਾਨ ਦਾ ਸੰਘਰਸ਼ ਭਖਿਆ ਹੋਇਆ ਨਹੀਂ, ਬੁਲੰਦ ਨਹੀਂ, ਤਾਂ ਹਕੂਮਤ ਨਾਲ ਵੱਧ ਦੋਸ਼ੀ ਉਹ ਨੇ ਜਿਹੜੇ ਖਾਲਿਸਤਾਨ ਦਾ ਨਾਮ ਲੈ ਕੇ ਹਰ ਪਲ ਖਾਲਿਸਤਾਨ ਦੇ ਹਿੱਤਾਂ ਦੇ ਉਲਟ ਭੁਗਤਦੇ ਹਨ।